ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਰ।
ਸਰ, ਜਿਵੇਂ ਇਲੈਕਸ਼ਨ ਦੇ ਵਿੱਚ ਤੁਸੀਂ ਸੰਮਤੀ ਦਾ ਜਿੱਤੇ, ਇਹਦੇ ਬਾਰੇ ਦੱਸੋ ਕੀ ਗੱਲਬਾਤ ਹੈ ਜੀ?
ਸੰਮਤੀ ਅਸੀਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਜੀ ਪਰਮ ਪਿਤਾ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਜੀ। ਉਸ ਤੋਂ ਬਾਅਦ ਫਿਰ ਨਗਰ ਨਿਵਾਸੀਆਂ ਦਾ, ਸਮੁੱਚੇ ਧਾਰੋਕੀ ਪਿੰਡ ਦੇ ਜਿਹੜੇ ਵੀ ਮੇਰੇ ਵੀਰ ਭੈਣ ਭਾਈ ਨੇ ਜੀ, ਬਜ਼ੁਰਗ ਹੋਰ ਸਮੁ ਸਾਰਿਆਂ ਦੇ ਜੀ, ਜਿਨ੍ਹਾਂ ਨੇ ਜੀ ਸਾਨੂੰ ਪੰਜ ਸਾਲ ਮੇਰੇ ਚਾਚਾ ਜੀ ਜਤਿੰਦਰ ਸਿੰਘ ਜੀ ਨੇ ਜੀ ਉਹਨਾਂ ਨੂੰ ਸੇਵਾ ਦਾ, ਨਗਰ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਅਤੇ ਜਿੰਨਾ ਸੇਵਾ ਦਾ ਦਾ ਮੌਕਾ ਮਿਲਿਆ ਪੰਜ ਸਾਲ, ਅਸੀਂ ਤਨ ਮਨ ਲਾ ਕੇ ਪਿੰਡ ਦਾ ਵਿਕਾਸ ਕਰਾਂਗੇ ਜੀ, ਡਿਵੈਲਪਮੈਂਟ ਕਰਾਂਗੇ। ਹੋਰ ਬਹੁਤ ਅਧੂਰੇ ਕੰਮ ਨੇ ਜੀ, ਜਿਵੇਂ ਨਾਲੀਆਂ ਦਾ ਵਿਕਾਸ ਹੋ ਗਿਆ ਜੀ, ਲਾਈਟਾਂ ਦਾ ਵਿਕਾਸ ਹੋ ਗਿਆ ਜੀ, ਹੋਰ ਟੋਭੇ ਦਾ ਬਹੁਤ ਗੰਦਗੀ ਪਈ ਆ, ਉਹ ਸਾਫ ਸਾਫ ਸੁਥਰਾ ਕਰਕੇ ਉੱਥੇ ਇੱਕ ਵਧੀਆ ਜਿਹਾ ਆਪਾਂ ਗੱਡੀਆਂ ਖੜ੍ਹਾਉਣ ਵਾਸਤੇ, ਜਿਵੇਂ ਕਿਸੇ ਦੀ ਭੋਗ ਭਾਗ ਹੈ ਜੀ, ਜਿਵੇਂ ਕੋਈ ਖੁਸ਼ੀ ਗਮੀ ਦਾ ਜੀ, ਉੱਥੇ ਗੱਡੀਆਂ ਖੜ੍ਹੀਆਂ ਕਰਨ ਵਾਸਤੇ ਅਸੀਂ ਸੋਚ ਰਹੇ ਹਾਂ ਵੀ ਉੱਥੇ ਟੋਭੇ ਦੀ ਸਫਾਈ ਹੋ ਕੇ ਜੀ, ਮਤਲਬ ਉੱਥੇ ਪਾਰਕ ਬਣ ਸਕੇ ਜਾਂ ਕੋਈ ਜਗ੍ਹਾ ਬਣ ਸਕੇ ਜੀ।
ਜਿਵੇਂ ਸਰ ਲੋਕਾਂ ਨੇ ਦਾਰੂ, ਨਸ਼ਾ, ਬਹੁਤ ਤਰ੍ਹਾਂ ਦਾ ਬ- ਪੈਸੇ ਵੰਡੇ ਨੇ, ਪਰ ਤੁਹਾਨੇ ਦੱਸਿਆ ਵੀ ਬਹੁਤ ਸਹਿਮਤੀ ਨਾਲ ਤੁਹਾਡੇ ਪਿੰਡ ਨੇ ਤੁਹਾਨੂੰ ਚੁਣਿਆ, ਇਹ ਤੁਹਾਡੇ ਕੰਮਾਂ ਕਾਰਾਂ ਨੂੰ ਦੇਖਦੇ ਹੋਏ ਜੀ?
ਸਰ, ਅਸੀਂ ਨਾ ਤਾਂ ਕੋਈ ਨਸ਼ਾ ਵੰਡਿਆ, ਨਾ ਅਸੀਂ ਜ਼ਿੰਦਗੀ 'ਚ ਵੰਡੀਏ, ਸਾਡਾ ਸ਼ੁਰੂ ਤੋਂ ਅਸੂਲ ਹੈ ਜੀ, ਨਾ ਹੀ ਅਸੀਂ ਕੋਈ ਪੈਸਾ ਦਈਏ। ਅਸੀਂ ਸਿਰਫ ਹੱਕ ਸੱਚ ਧਰਮ 'ਤੇ ਖੜ੍ਹੇ ਹਾਂ ਜੀ, ਅੱਜ ਵੀ ਖੜ੍ਹੇ ਹਾਂ, ਖੜ੍ਹਦੇ ਰਹਾਂਗੇ। ਅਤੇ ਜੋ ਵੀ ਕੋਈ ਵੀ ਪਿੰਡ ਦਾ ਕੋਈ ਵੀ ਗਰੀਬ ਹੈ ਚਾਹੇ ਅਮੀਰ ਹੈ, ਸਾਰੇ ਆਪਾਂ ਨੂੰ ਇੱਕ ਸਾਰ ਨੇ ਜੀ। ਜਿਹੜਾ ਵੀ ਕੰਮ ਕਰਾਉਣ ਆਊਗਾ ਜੀ, ਆਪਾਂ ਸਭ ਵਾਸਤੇ ਆਪਣੇ ਚੌਵੀ ਘੰਟੇ ਆਪਣੇ ਘਰ ਦੇ ਦਰਵਾਜ਼ੇ ਖੁੱਲ੍ਹੇ ਨੇ ਜੀ ਉਹਨਾਂ ਵਾਸਤੇ।
ਜਿਵੇਂ ਸਰ ਕੋਈ ਆਪਣਾ ਐਡਰੈਸ ਦੱਸੋਗੇ ਜੀ, ਮੰਨ ਲਓ ਕੋਈ
ਮੇਰਾ ਪਿੰਡ ਧਾਰੋਂ ਕੀ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ ਜੀ ਅਤੇ।